Waheguru ji ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸਿਹਤ ਥੋੜ੍ਹੀ ਜਿਹੀ ਖਰਾਬ ਜ਼ਿਆਦਾ ਹੋ ਗਈ ਪਾਣੀ 'ਚ ਰਹਿ ਰਹਿ ਕੇ, ਉਹਦੇ ਕਰਕੇ ਮੈਂ ਲੁਧਿਆਣੇ ਆਇਆ ਸੀ ਤੇ ਡਾਕਟਰ ਸਾਹਿਬ ਕੋਲ ਆਇਆ ਸੀ। ਡਾਕਟਰ ਸਾਹਿਬ ਨਾਲ ਗੱਲਾਂ ਕਰਕੇ ਮੇਰੇ ਮਨ 'ਚ ਆਇਆ ਕਿ ਜਿੰਨੇ ਭੈਣ ਭਰਾ ਜਿਹੜੇ ਜਿਹੜੇ ਇਲਾਕਿਆਂ 'ਚ ਵੀ, ਕਿਉਂਕਿ ਪਾਣੀ ਤਾਂ ਹੁਣ ਸਾਰੇ ਇਲਾਕਿਆਂ 'ਚ ਹੀ ਹੈ, ਆਪਾਂ ਜਿਹੜੀ ਪਾਣੀ ਦੇ ਵਿੱਚ ਜਿਹੜੀਆਂ ਚੀਜ਼ਾਂ ਕਰਨੀਆਂ ਨੇ ਹੁਣ ਤੇ ਜਿਹੜੀਆਂ ਨਹੀਂ ਕਰਨੀਆਂ, ਉਹਦੇ ਲਈ ਡਾਕਟਰ ਸਾਹਿਬ ਨਾਲ ਗੱਲ ਚੱਲਦੀ ਸੀ ਵੀ ਆਪਾਂ ਜਿਵੇਂ ਲੋਕ ਕਹਿੰਦੇ ਨੇ DDT ਦਾ ਛਿੜਕਾਓ ਕਰ ਦਿਓ, ਉਹ ਕਿਸੇ ਵੀ ਇਲਾਕੇ 'ਚ ਨਾ ਕਰਿਓ ਮੱਛਰਾਂ ਦੀ ਰੋਕਥਾਮ ਲਈ। ਉਹਦੇ ਲਈ ਡਾਕਟਰ ਸਾਹਿਬ ਨੇ, ਕਿਉਂਕਿ ਇਹ ਗਰਾਊਂਡ 'ਤੇ ਇਹਨਾਂ ਨੇ ਬਹੁਤ ਸਾਰੇ ਕੰਮ ਕੀਤੇ ਨੇ, ਡਾਕਟਰ ਵਿਕਾਸ ਗੁਪਤਾ ਦੇ ਕੋਲ ਮੈਂ ਬੈਠਾ ਸੀਗਾ, ਇਹ ਦੇਖਦੇ ਹੋ ਤੁਸੀਂ ਮੇਰੇ ਅੱਖ ਥੱਲੇ ਸਵੈਲਿੰਗ, ਇਹ ਪਾਣੀ ਲੱਗਣ ਨਾਲ ਸਾਰਾ ਫੇਸ ਸਵੈਲ ਹੋ ਗਿਆ, ਨੋਜ਼ 'ਤੇ ਸਵੈਲਿੰਗ ਹੈ, ਜੇ ਡਾਰਕਨੈਸ ਹੈ ਤਾਂ ਚਲੋ ਕੋਈ ਗੱਲ ਨਹੀਂ, ਹਟ ਜਾਣੀ ਆ 4 ਦਿਨ। ਗਲੇ ਦੀ ਇਨਫੈਕਸ਼ਨ ਹੈ, ਸਾਰਾ ਕੁਝ ਪਾਣੀ ਕਰਕੇ, ਗੰਦਲੇ ਪਾਣੀ ਕਰਕੇ ਹੋ ਰਿਹਾ। ਸੋ ਇਹਦੇ ਲਈ ਆਪਾਂ ਡਾਕਟਰ ਸਾਹਿਬ ਤੋਂ ਥੋੜ੍ਹੀ ਜਿਹੀ ਜਿਹੜੀ ਅੱਜ ਚੰਗੀ ਸਲਾਹ ਲੈ ਲਈਏ, ਇਲਾਕਿਆਂ ਦੇ ਵਿੱਚ ਆਪਾਂ ਕੀ ਕਰਨਾ। ਪਲੀਜ਼ ਸਾਰੇ ਜਣੇ ਧਿਆਨ ਨਾਲ ਸੁਣਿਓ ਤੇ ਜਿੰਨੇ ਇਲਾਕੇ ਨਿਵਾਸੀ ਜਿਹੜੇ ਹੜ੍ਹ ਪੀੜਤਾਂ ਦੇ ਇਲਾਕਿਆਂ 'ਚ ਨੇੜੇ ਨੇ, ਉਹ ਪਲੀਜ਼ ਮੇਰੀ ਇਸ ਗੱਲ ਨੂੰ, ਡਾਕਟਰ ਸਾਹਿਬ ਦੀ ਇਸ ਗੱਲ ਨੂੰ ਬਾਕੀ ਭੈਣ ਭਰਾਵਾਂ ਤੱਕ ਵੀ ਪਹੁੰਚਾਇਓ, ਤਾਂ ਕਿ ਆਪਾਂ ਜਿਹੜੇ ਆਉਣ ਵਾਲੇ ਸਮੇਂ 'ਚ ਬਿਮਾਰੀਆਂ, ਡੇਂਗੂ, ਮਲੇਰੀਆ, ਜਿਨ੍ਹਾਂ ਜਿਨ੍ਹਾਂ ਚੀਜ਼ਾਂ ਦੀ ਅੱਗੇ ਆਪਾਂ ਨੂੰ ਪ੍ਰੋਬਲਮ ਫੇਸ ਕਰਨੀ ਪੈਣੀ ਆ, ਉਹਦਾ ਬਚਾਅ ਕੀਤਾ ਜਾਵੇ। ਪੈਰਾਂ ਦੇ ਵਿੱਚ ਇਨਫੈਕਸ਼ਨ, ਲੱਤਾਂ ਦੇ ਉੱਤੇ ਇਨਫੈਕਸ਼ਨ, ਫੇਸ ਦੇ ਉੱਤੇ, ਗਲਿਆਂ 'ਤੇ ਇਨਫੈਕਸ਼ਨ, ਬਾਡੀ ਦੇ ਅੰਦਰ, ਇਹ ਸਭ ਚੀਜ਼ਾਂ ਦੀ ਰੋਕਥਾਮ ਕਿਵੇਂ ਕਰਨੀ ਆ, ਇਹ ਆਪਾਂ ਸ਼ੁਰੂ ਤੋਂ ਇਹਦਾ ਥੋੜ੍ਹਾ ਜਿਹਾ ਪ੍ਰੀਕਾਸ਼ਨ ਲੈ ਕੇ ਚੱਲਾਂਗੇ, ਸ਼ਾਇਦ ਇਹ ਬਿਮਾਰੀਆਂ ਤੋਂ ਆਪਾਂ ਪਹਿਲਾਂ ਹੀ ਬਚ ਸਕੀਏ।
Inderjit Nikku ਦੀ ਵਿਗੜੀ ਤਬੀਅਤ। Inderjit Nikku ਲਗਾਤਾਰ ਹੜ੍ਹ ਪੀੜਤਾਂ ਦੀ ਸੇਵਾ ਕਰ ਰਹੇ ਸਨ ਤੇ ਉਹਨਾਂ ਲਈ ਸਮਾਨ ਮੁਹੱਈਆ ਕਰਵਾ ਰਹੇ ਸਨ ਤੇ ਇਸ ਦੌਰਾਨ ਪਾਣੀ ਦੇ ਵਿੱਚ ਰਹਿਣ ਕਰਕੇ ਇੰਦਰਜੀਤ ਸਿੰਘ ਨਿੱਕੂ ਦੀ ਤਬੀਅਤ ਵਿਗੜ ਗਈ ਤੇ ਗਾਇਕ ਨਿੱਕੂ ਜਦੋਂ ਡਾਕਟਰ ਕੋਲ ਪਹੁੰਚੇ ਤੇ ਜਿਹੜੀ ਡਾਕਟਰ ਨੇ ਉਹਨਾਂ ਨੂੰ ਸੁਝਾਅ ਦਿੱਤੇ, ਉਹਨਾਂ ਨੇ ਸਾਰੇ ਹੀ ਲੋਕਾਂ ਨਾਲ ਸਾਂਝੇ ਕੀਤੇ ਤਾਂ ਜੋ ਜਿਹੜੇ ਲੋਕ ਸੇਵਾ ਕਰ ਰਹੇ ਨੇ ਅਤੇ ਜਿਹੜੇ ਲੋਕ ਹੜ੍ਹ ਨਾਲ ਪ੍ਰਭਾਵਿਤ ਹੋਏ ਨੇ ਉਹ ਵੀ ਆਪਣਾ ਭਵਿੱਖ ਦੇ ਵਿੱਚ ਧਿਆਨ ਰੱਖ ਸਕਣ, ਉਹਨਾਂ ਨੂੰ ਕਿੱਦਾਂ ਆਪਣੀ ਰਾਖੀ ਕਰਨੀ ਹੈ, ਕਿੱਦਾਂ ਟੇਕ ਕੇਅਰ ਕਰਨੀ ਹੈ, ਉਸ ਬਾਬਤ ਸਾਰੀ ਜਾਣਕਾਰੀ ਡਾਕਟਰ ਦੇ ਵੱਲੋਂ Inderjit Nikku ਦੇ ਜ਼ਰੀਏ ਫੈਨਸ ਨੂੰ ਦੱਸੀ ਗਈ।
ਡਾਕਟਰ ਸਾਹਿਬ, ਡਾਕਟਰ ਵਿਕਾਸ ਗੁਪਤਾ ਨੇ ਮੇਰੇ ਬਹੁਤ ਅੱਛੇ ਦੋਸਤ ਨੇ, ਜਦੋਂ ਵੀ ਸਕਿਨ ਦੀ ਕੋਈ ਪ੍ਰੋਬਲਮ ਆਉਂਦੀ ਮੈਂ ਇਹਨਾਂ ਕੋਲ ਹੀ ਆਉਂਦਾ, ਇਹੀ ਸਲਾਹ ਲੈਣ ਵਾਸਤੇ ਆਇਆ ਸੀ, ਪਰ ਇਹਨਾਂ ਨੇ ਜਿਹੜੀਆਂ ਅਗਲੀਆਂ ਗੱਲਾਂ ਦੱਸੀਆਂ ਉਹ ਬਹੁਤ ਕੰਮ ਦੀਆਂ ਨੇ, ਪਲੀਜ਼ ਸਾਰੇ ਜਾਣੇ ਜ਼ਰੂਰ ਸੁਣਿਓ।
ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਵਿਕਾਸ ਗੁਪਤਾ ਲੁਧਿਆਣਾ ਤੋਂ, ਔਰ ਮੈਂ ਪੇਸ਼ੇ ਤੋਂ ਪਲਾਸਟਿਕ ਸਰਜਨ ਹੈ ਤੇ ਸਕਿਨ ਦੀਆਂ ਸਾਰੀਆਂ ਤਕਲੀਫਾਂ ਸਾਡੇ ਕੋਲ ਆਏ ਦਿਨ ਆਉਂਦੀਆਂ ਨੇ। ਸੋ ਜਿਹੜੇ ਲੋਕ ਇਸ ਟਾਈਮ ਹੜ੍ਹ ਦੀ ਮਾਰ ਝੱਲ ਰਹੇ ਨੇ, ਸਪੈਸ਼ਲੀ ਜਿਹੜੇ ਪਿੰਡ ਵਾਸੀ ਨੇ ਜਿਨ੍ਹਾਂ ਕੋਲ ਹੈਲਥ ਫੈਸਿਲਿਟੀ ਥੋੜ੍ਹੀਆਂ ਘੱਟ ਹੈ। ਸੋ ਅਸੀਂ ਲੋਕ ਤੁਹਾਨੂੰ ਇਸ ਮਾਧਿਅਮ ਰਾਹੀਂ ਕੁਛ ਨਾ ਕੁਛ ਇਸ ਤਰ੍ਹਾਂ ਦੀ ਜਾਣਕਾਰੀ ਦੇਵਾਂਗੇ ਜਿਹਦੇ ਨਾਲ ਘਰ ਬੈਠੇ ਤੁਹਾਡੇ ਜਿਹੜੇ ਨੇ ਚਮੜੀ ਦੇ ਜਿਹੜੇ ਮਸਲੇ ਨੇ ਉਹ ਹੱਲ ਹੋ ਜਾਣਗੇ। ਸਭ ਤੋਂ ਪਹਿਲੇ ਤੇ ਹੁਣ ਪਾਣੀ ਥੱਲੇ ਜਾ ਰਿਹਾ, ਸੋ ਜਿਹਦੇ ਨਾਲ ਕਈ ਦਫਾ ਟੋਭਿਆਂ 'ਚ, ਛੱਪੜਾਂ 'ਚ ਪਾਣੀ ਖੜ ਗਿਆ। ਸੋ ਜੇ ਤੁਹਾਡੇ ਘਰ 'ਚ ਕੋਈ ਵੀ ਭਾਂਡਾ ਜਿਹੜਾ ਸਿੱਧਾ ਪਿਆ, ਉਹਨੂੰ ਮੂਧਾ ਮਾਰ ਦਿਓ, ਉਹਦੇ 'ਚ ਪਾਣੀ ਨਹੀਂ ਹੋਣਾ ਚਾਹੀਦਾ, ਕਿਉਂਕਿ ਡੇਂਗੂ ਦਾ ਜਿਹੜਾ ਲਾਰਵਾ ਜਾਂ ਮੱਛਰ ਹੈ ਨਾ ਜੀ, ਉਹ ਉਹਦੇ 'ਚ ਪਲਦਾ ਹੈ। ਸੋ ਇਹ ਦਿਨ ਵੇਲੇ ਮਾਰ ਕਰਦਾ। ਸੋ ਦਿਨ ਵੇਲੇ ਕੋਸ਼ਿਸ਼ ਕਰੋ ਸਾਰੇ ਜੀ ਵੱਧ ਤੋਂ ਵੱਧ ਕੱਪੜੇ ਸਰੀਰ ਢੱਕ ਕੇ ਰੱਖੋ, ਕਿਉਂਕਿ ਪਾਣੀ 'ਚ ਆਦਮੀ ਨੂੰ ਐਦਾਂ ਲੱਗਦਾ ਕਿ ਹੁਣ ਪਾਣੀ ਹੈ ਤੇ ਥੋੜ੍ਹੇ ਜਿਹੇ ਕੱਪੜੇ ਛੋਟੇ ਪਾ ਲਈਏ ਅਸੀਂ, ਗੋਡਿਆਂ ਤੋਂ ਉੱਪਰ ਵਾਲੇ ਕੋਈ ਆਪਾਂ ਉਹ ਨਿੱਕਰਾਂ ਪਾ ਲੈਂਦੇ ਆ ਜਾਂ ਕੋਈ ਇਸ ਤਰ੍ਹਾਂ ਦੇ ਕੱਪੜੇ ਪਾ ਰਹੇ।
ਨਿੱਕਰਸ ਪਾ ਲਈਏ।
ਉਹਨਾਂ ਵਾਸਤੇ ਸਪੈਸ਼ਲੀ ਮੈਂ ਕਹਿਣਾ ਚਾਹੁੰਦਾ ਜਿਹਦੇ ਨਾਲ ਮੱਛਰ ਜਿਹੜਾ ਹੈ ਡਾਇਰੈਕਟਲੀ ਪੈਰਾਂ ਨੂੰ ਨਾ ਕੱਟੇ। ਦੂਸਰਾ, ਜਦੋਂ ਰਾਤੀ ਸੌਂਦੇ ਹੋ ਪੱਖਾ ਜ਼ਰੂਰ ਲਾ ਕੇ ਸੌਂ ਤਾਂ ਕਿ ਮੱਛਰ ਤੁਹਾਨੂੰ ਡਾਇਰੈਕਟਲੀ ਹਿੱਟ ਨਾ ਕਰ ਸਕੇ। ਮੱਛਰਦਾਨੀ ਦੀ ਵਰਤੋਂ ਕਰੋ। ਇਹਦੇ ਨਾਲ ਜਿਹੜੇ ਮਲੇਰੀਆ ਜਾਂ ਡੇਂਗੂ ਜਿਹੜਾ ਕਿ ਇਸ ਟਾਈਮ ਤੁਹਾਨੂੰ ਪਰੇਸ਼ਾਨ ਕਰ ਸਕਦਾ ਹੈ ਤੇ ਉਹ ਬੈਠੇ ਬਿਠਾਏ ਵਾਲੀ ਮੁਸੀਬਤ ਆਉਣ ਵਾਲੀ ਗੱਲ ਹੈ, ਉਹਨੂੰ ਆਪਣੇ ਆਪ ਨੂੰ ਤੇ ਆਪਣੇ ਸਪੈਸ਼ਲੀ ਜਿਹੜੇ ਛੋਟੇ ਬੱਚੇ ਨੇ ਉਹਨਾਂ ਦਾ ਜ਼ਰੂਰ ਖਿਆਲ ਰੱਖੋ। ਉਹਨਾਂ ਨੂੰ ਚਾਹੇ ਪ੍ਰੈਸ਼ਰਾਈਜ਼ ਕਰਕੇ, ਦਬਕਾ ਮਾਰ ਕੇ ਉਹਨਾਂ ਨੂੰ ਕੱਪੜੇ ਪੂਰੀ ਬਾਹਾਂ ਦੀ ਕਮੀਜ਼ਾਂ, ਪੈਂਟਾਂ, ਸਲਵਾਰਾਂ ਉਹਨਾਂ ਦੇ ਵਿੱਚ ਹੀ ਰੱਖੋ। ਦੂਜੀ ਗੱਲ ਆ ਗਈ ਹੱਥਾਂ ਤੇ ਪੈਰਾਂ ਦੀ, ਕਿਉਂਕਿ ਪਾਣੀ 'ਚ, ਛੱਪੜ 'ਚ ਸਾਰਾ ਦਿਨ ਹੱਥ ਰਹਿਣਗੇ ਤੇ ਉਹ ਜਦੋਂ ਵੀ ਮੌਕਾ ਮਿਲੇ ਸਾਦੇ ਪਾਣੀ ਨਾਲ ਜ਼ਰੂਰ ਧੋ ਲਓ। ਅਗਰ ਸਾਬਣ ਤੁਹਾਡੇ ਕੋਲ ਹੈਗਾ ਤੇ ਸਿੰਪਲ ਸੋਪ ਆ, ਮੈਂ ਨਾਮ ਹੀ ਲੈ ਰਿਹਾ ਕੰਪਨੀ ਦਾ, ਲਾਈਫ ਬॉय ਵਰਗਾ ਕੋਈ ਸਾਬਣ ਹੱਥ ਧੋਣ ਵਾਸਤੇ ਬੈਸਟ ਹੈ। ਹੱਥ ਪੈਰ ਉਹਦੇ ਨਾਲ ਧੋ। ਕਈ ਦਫਾ ਉਹਦੇ ਬਾਅਦ ਮਾੜਾ ਜਿਹਾ ਵਾਈਆਂ ਫਟ ਜਾਂਦੀਆਂ ਨੇ। ਨਾਰੀਅਲ ਦਾ ਤੇਲ ਜਿਹੜਾ ਵੀ ਤੁਹਾਡੇ ਕੋਲ ਘਰ ਹੈਗਾ ਉਹ ਜ਼ਰੂਰ ਲਗਾਓ। ਉਹਦਾ ਦੋ ਫਾਇਦੇ ਹੁੰਦੇ ਨੇ, ਇੱਕ ਤੇ ਉਹ ਰਿਪੇਅਰ ਕਰ ਦਿੰਦਾ, ਦੂਸਰਾ ਉਹ ਮੋਇਸਚਰ ਜਾਂ ਜਿਹੜਾ ਨਮੀ ਹੈ ਸਕਿਨ ਦੀ ਉਹ ਰੋਕ ਕੇ ਰੱਖਦਾ ਤੇ ਤੁਹਾਡੀ ਜਿਹੜੀ ਸਕਿਨ ਹੈ ਨਾ ਉਹ ਇੱਕਦਮ ਹੁਣ ਗਿੱਲੇ ਚੋਂ ਜਦੋਂ ਸੁੱਕੇ ਚ ਜਾਏਗੀ ਕਰੈਕ ਹੋਏਗੀ, ਫਟੇਗੀ। ਸੋ ਉਹਦਾ ਧਿਆਨ ਰੱਖੋ। ਬੜੇ ਲੋਕਾਂ ਨੂੰ ਚਮੜੀ ਦੀ ਰੋਗ ਜਿਹਨੂੰ ਦੱਦਰੀ ਕਹਿੰਦੇ, ਬੜੇ ਲੋਕਾਂ ਨੂੰ ਕੋਈ ਪਿਲਕਰੇ ਬਣ ਜਾਂਦੇ ਆ, ਦਾਣੇ ਹੋ ਜਾਂਦੇ ਆ, ਉਹ ਸਾਰੀਆਂ ਚੀਜ਼ਾਂ ਉਹਦੇ ਨਾਲ ਆਪ ਨੂੰ ਇਨਫੈਕਸ਼ਨ ਹੋ ਸਕਦੀ ਹੈ। ਸੋ ਕਿਰਪਾ ਕਰਕੇ ਆਪਣਾ ਤੌਲੀਆ, ਆਪਣਾ ਕੱਛਾ ਬਨੈਣ, ਅੰਡਰਗਾਰਮੈਂਟਸ ਅਲੱਗ ਰੱਖੋ, ਧੁੱਪੇ ਸੁਕਾਓ। ਜਿਹੜੇ ਕੱਪੜੇ ਨੂੰ ਧੁੱਪ ਲੱਗ ਜਾਏਗੀ ਉਹ ਜਰਾਸੀਮ, ਉਹ ਬੈਕਟੀਰੀਆ, ਵਾਇਰਸ ਤੋਂ ਫ੍ਰੀ ਹੋ ਜਾਏਗਾ ਤੇ ਉਹਦੇ 'ਚ ਇਨਸਾਨੀ ਬਿਮਾਰੀਆਂ ਦਾ ਖਤਰਾ ਬਹੁਤ ਘਟ ਜਾਏਗਾ। ਜੇ ਤੁਹਾਡੇ ਨਾਲ ਜਿਹੜੇ ਜਿੱਥੇ ਤੁਸੀਂ ਰਹਿ ਰਹੇ ਹੋ, ਜੇ ਨਾਲ ਡੰਗਰ ਬੰਨੇ ਹੈ ਤੇ ਥੋੜਾ ਜਿਹਾ ਧਿਆਨ ਰੱਖੋ, ਕਿਉਂਕਿ ਕੁਝ ਐਸੀਆਂ ਬਿਮਾਰੀਆਂ ਜਾਨਵਰ ਤੋਂ ਇਨਸਾਨ ਨੂੰ ਹੋ ਸਕਦੀਆਂ ਨੇ। ਸੋ ਉਹਦੇ ਵਾਸਤੇ ਵੀ ਆਪਣੀ ਸਾਫ਼ ਸਫਾਈ ਦਾ ਖਾਸ ਧਿਆਨ ਰੱਖਣਾ ਹੈ। ਸਭ ਤੋਂ ਇੰਪੋਰਟੈਂਟ ਕਿ ਜਿਹੜੇ ਪਾਣੀ ਛੱਪੜਾਂ 'ਚ ਖੜ ਗਏ ਔਰ ਉਹ ਪਾਣੀ ਟੈਂਪਰੇਰੀਲੀ ਤੁਹਾਨੂੰ ਲੱਗਦਾ ਜੇ ਮਹੀਨੇ 15 ਦਿਨ ਸਾਡੇ ਉੱਥੇ ਇਲਾਕੇ 'ਚ ਰਹਿਣਗੇ, ਉਹਦੇ ਵਾਸਤੇ ਸਸਤਾ ਤੇ ਸਭ ਤੋਂ ਵਧੀਆ ਤਰੀਕਾ ਇਹ ਹੈ, ਉੱਥੇ ਮੱਛਰ ਨਾ ਆਵੇ, ਉਹਦੇ ਉੱਤੇ ਕੋਈ ਚੀਜ਼ ਥਿੰਦਿਆ ਸੁੱਟ ਦਿਓ। ਥਿੰਦਿਆ ਸਭ ਤੋਂ ਸਸਤਾ ਜੁਗਾੜ ਹੈ। ਤੁਹਾਡੇ ਕੋਲ ਮਿੱਟੀ ਦਾ ਤੇਲ ਹੋਵੇ, ਤੁਹਾਡੇ ਕੋਲ ਕੋਈ ਪੁਰਾਣਾ ਡੀਜ਼ਲ ਹੋਵੇ, ਉਹਦੇ ਉੱਤੇ ਉਹਨੇ ਪਾਣੀ ਦੇ ਉੱਤੇ ਹੀ ਤਰਨਾ ਹੈ, ਉਹਨੇ ਸਿਰਫ ਮੱਛਰ ਮਾਰਨਾ ਹੈ, ਮੱਛਰ ਨੂੰ ਜਗ੍ਹਾ ਨਹੀਂ ਦੇਣੀ, ਮੱਛਰ ਡਿੱਗ ਜਾਏਗਾ ਉਹਦੇ ਵਿੱਚ, ਮਰ ਜਾਏਗਾ। ਤੇ ਮੱਛੀ ਜਾਂ ਨੀਚੇ ਵਾਲਾ ਕੋਈ ਵੀ ਜਾਨਵਰ ਹੈ, ਉਹਨੂੰ ਉਹਦਾ ਕੋਈ ਨੁਕਸਾਨ ਨਹੀਂ ਹੈਗਾ। ਅਗਰ ਤੁਸੀਂ ਥੋੜਾ ਜਿਹਾ ਸੁੱਟ ਦਿੰਦੇ ਹੋ ਤੇ ਉਹਦੇ ਨਾਲ ਉਹ ਟੈਂਪਰੇਰੀਲੀ ਰਹੇਗਾ। ਜਿਹੜੀ DDT ਹੈ, ਜਿਹੜੇ ਦੂਜੇ ਕੈਮੀਕਲਸ ਹੈ, ਉਹਦੇ ਨਾਲ ਕਈ ਦਫਾ ਪੋਇਜ਼ਨਿੰਗ ਦਾ ਖਤਰਾ ਹੋ ਸਕਦਾ ਹੈ। ਗਾਹੇ ਬਗਾਹੇ ਕੋਈ ਜਾਨਵਰ, ਕੋਈ ਮੱਛੀ, ਕੋਈ ਹੋਰ ਚੀਜ਼ ਅਗਰ ਪਾਣੀ 'ਚ ਮਰੀਆਂ ਰਹਿ ਗਈਆਂ, ਜਿਹੜੀਆਂ ਰਹਿੰਦੀਆਂ ਨੇ, ਫਿਰ ਪਾਣੀ ਸਮੈਲ ਮਾਰਦਾ, ਬੋ ਮਾਰਦਾ ਤੇ ਆਪ ਬਿਮਾਰੀ ਦਾ ਘਰ ਬਣਦਾ ਹੈ। ਡੀਜ਼ਲ ਸੜਿਆ ਜਾਂ ਸਸਤਾ ਡੀਜ਼ਲ ਆਉਂਦਾ ਜਾਂ ਮਿੱਟੀ ਦਾ ਤੇਲ ਜਿੰਨਾ ਕੋਲ ਹੈ, ਥੋੜਾ ਥੋੜਾ ਉਹਦੇ 'ਚ ਪਾ ਦਿਓ, ਉਹਦੇ ਨਾਲ ਕੋਈ ਅੱਗ ਨਹੀਂ ਫੈਲਦੀ, ਕੁਝ ਨਹੀਂ ਹੋਏਗਾ, ਸਿਰਫ ਇੱਕ ਤਹਿ ਲੱਗ ਜਾਏਗੀ ਉਹਦੇ ਉੱਤੇ, ਪਾਣੀ ਦੇ ਉੱਤੇ, ਕਿਉਂਕਿ ਪਾਣੀ ਭਾਰਾ ਹੈ, ਇਹ ਤੇਲ ਹਲਕੇ ਹੁੰਦੇ ਨੇ, ਇਹ ਪਾਣੀ ਦੇ ਉੱਤੇ ਹੀ ਤੈਰਦੇ ਨੇ ਥੋੜੇ ਥੋੜੇ। ਸੋ ਇਹਦੇ ਉੱਤੇ ਮੱਛਰ ਪੈਦਾ ਜਾਂ ਮਲਟੀਪਲਾਈ ਨਹੀਂ ਹੋ ਸਕਦਾ। ਇੰਨਾ ਕੁ ਕਰਨ ਨਾਲ 80 ਤੋਂ 90% ਜਿਹੜੀਆਂ ਨੇ ਮੁਸ਼ਕਲਾਂ ਹੱਲ ਹੋ ਜਾਣਗੀਆਂ। ਧੁੱਪ ਤੋਂ ਡਰਨਾ ਨਹੀਂ, ਤੇਲ ਸਰਸੋਂ ਦਾ, ਨਾਰੀਅਲ ਦਾ ਪੈਰਾਂ ਤੇ ਹੱਥਾਂ ਤੇ ਲਗਾਉਣ ਦੀ ਜ਼ਿਆਦਾ ਕੋਸ਼ਿਸ਼ ਕਰੋ। ਰੋਜ਼ ਸਾਬਣ ਨਾਲ ਨਹਾਉਣ ਦੀ ਕੋਸ਼ਿਸ਼ ਕਰੋ। ਆਪਣੇ ਕੱਪੜੇ ਲੋਕਾਂ ਨਾਲ ਸ਼ੇਅਰ ਨਾ ਕਰੋ। ਕਈ ਦਫਾ ਕੀ ਹੁੰਦਾ, ਇੱਕ ਤੌਲੀਆ ਦੂਸਰਾ, ਦੂਸਰੇ ਤੋਂ ਤੀਸਰਾ ਵਰਤਦੇ ਹੋ, ਜਿਹਦੇ ਨਾਲ ਚਮੜੀ ਦੇ ਰੋਗ ਹੋ ਜਾਣੇ, ਹੜ੍ਹ ਚਲੇ ਜਾਣਾ, ਚਮੜੀ ਦਾ ਰੋਗ 6-6 ਮਹੀਨੇ ਨਹੀਂ ਜਾਂਦਾ, ਇਹਦਾ ਧਿਆਨ ਰੱਖਿਓ। ਤੇ ਇਸ ਕਰਕੇ ਇਹਦੇ ਤੋਂ ਬਚ ਜਾਓ, ਬਾਕੀ ਸਾਰੀਆਂ ਬਿਮਾਰੀਆਂ ਨਿਕਲ ਜਾਣਗੀਆਂ।
ਜਿਹੜਾ ਡਾਕਟਰ ਸਾਹਿਬ ਜਿਵੇਂ ਮੇਰੀ ਸਕਿਨ ਹੋਈ ਹੈ ਹੁਣ, ਮੇਰੇ ਜਲਣ, ਉਹ ਕਹਿੰਦਾ ਜਲਣ ਹੋ ਰਹੀ ਹੈ ਹੁਣ, ਇਹਦੇ ਲਈ ਬਾਕੀ ਲੋਕਾਂ ਨੂੰ ਪ੍ਰੋਬਲਮ ਉੱਤੇ ਬਹੁਤ ਹੋਈ ਹੋਊ।
ਇਹ ਜ਼ਿਆਦਾ ਧੁੱਪ 'ਚ ਜਾਣ ਕਰਕੇ ਹੋਈ ਹੈ ਜੀ। ਹਾਂ, ਇਹਦੇ ਵਾਸਤੇ ਅਗਰ ਤੇ ਕਿਸੇ ਕੋਲ ਗੂੜੇ ਰੰਗ ਦੇ ਕੱਪੜੇ, ਕਾਲੇ ਕੱਪੜੇ, ਉਹ ਅਗਰ ਤੁਸੀਂ ਢੱਕ ਸਕਦੇ ਹੋ ਧੁੱਪੇ, ਉਹਦਾ ਫਾਇਦਾ ਹੋ ਸਕਦਾ ਹੈ।
ਹਾਂਜੀ ਜੀ
ਕੋਈ ਪੱਗ, ਪਰਨਾ, ਕੋਈ ਵੀ ਚੀਜ਼ ਢੱਕ ਸਕਦੇ ਹੋ। ਜੇ ਨਹੀਂ ਲੱਗਦਾ, ਅਗਰ ਕਈ ਲੋਕ ਵੱਡੀਆਂ ਐਨਕਾਂ ਲੈ ਲਓ ਕਾਲੇ ਰੰਗ ਦੀਆਂ, ਜਿਹਦੇ ਨਾਲ ਸਨਲਾਈਟ ਥੋੜੀ ਜਿਹੀ ਫਿਲਟਰ ਹੋ ਜਾਏਗੀ ਤੇ ਚਿਹਰਾ ਬਚ ਜਾਏਗਾ।
ਜੀ ਜੀ
ਅਗਰ ਉਹ ਵੀ ਨਹੀਂ ਹੈ ਤੇ ਸਭ ਤੋਂ ਵਧੀਆ ਸਨਸਕਰੀਨਸ ਹੈ। ਜਿਹੜੇ ਲੋਕ ਸਨਸਕਰੀਨ ਦਾ ਕਨਸੈਪਟ ਸਮਝਦੇ ਆ, ਉਹ ਜਦੋਂ ਧੁੱਪੇ ਲਗਾਤਾਰ ਕੰਮ ਕਰ ਰਹੇ, ਸਪੈਸ਼ਲੀ ਜਿਹੜੇ ਵਲੰਟੀਅਰ ਇਸ ਟਾਈਮ ਫੀਲਡ 'ਚ ਜਾ ਰਹੇ ਨੇ, ਉਹ ਸ਼ਹਿਰਾਂ ਤੋਂ ਗਏ ਨੇ, ਉਹਨਾਂ ਨੂੰ ਸਨਸਕਰੀਨਸ ਦਾ ਕਨਸੈਪਟ ਹੈਗਾ ਤੇ ਸਨਸਕਰੀਨ ਬਸ ਇਹ ਸਮਝ ਕੇ ਜਾਓ ਕਿ ਜਿਸ ਤਰ੍ਹਾਂ ਤੁਸੀਂ ਗੋਆ ਵਿਜ਼ਿਟ ਕਰਦੇ ਹੋ ਤੇ ਉੱਥੇ ਰੰਗ ਕਾਲਾ ਪੈ ਜਾਂਦਾ ਤੇ ਸਨਸਕਰੀਨ ਲਗਾਉਣੀ ਪੈਂਦੀ ਹੈ, ਲਗਾ ਕੇ ਫੇਰ ਫੀਲਡ 'ਚ ਜਾਓ ਤਾਂ ਕਿ ਆ ਕੇ ਵਾਪਸ ਆ ਕੇ ਕੋਈ ਰਿਗਰੈਟ ਫੀਲਿੰਗ ਨਾ ਹੋਵੇ ਤੁਹਾਡਾ, ਥੋੜਾ ਜਿਹਾ ਇਹ ਲੱਗੇ ਕਿ ਮੈਂ ਆਪਣੇ ਕੰਮ ਤੇ ਵੀ ਅਗਲੇ ਦਿਨ। ਬੜੇ ਸੈਲੀਬ੍ਰਿਟੀ ਉੱਥੇ ਹੈਗੇ ਨੇ, ਨਿੱਕੂ ਭਾਜੀ ਜਿਸ ਤਰ੍ਹਾਂ ਗਏ, ਹੁਣ ਇਹਨਾਂ ਨੇ ਕੰਮ ਤੇ ਸ਼ੋਬਿਜ਼ ਦਾ, ਬਾਅਦ ਚੋਂ ਲੋਕਾਂ ਦੇ ਸਾਹਮਣੇ ਚਿਹਰਾ ਵੀ ਦਿਖਾਣਾ। ਸੋ ਉੱਥੇ ਅਗਰ ਥੋੜੀ ਥੋੜੀ ਡਾਰਕਨੈਸ ਹੁੰਦੀ ਹੈ ਤੇ ਬੰਦੇ ਨੂੰ ਸਕਰੀਨ ਫੇਸ ਕਰਨੀ ਔਖੀ ਲੱਗਦੀ ਹੈ। ਸੋ ਸਨਸਕਰੀਨ ਉਹਦੀ ਲਾਈਫ ਹੈ ਸਿਰਫ 2 ਤੋਂ 3 ਘੰਟੇ। ਸੋ ਹਰ ਦੂਜੇ ਤੀਜੇ ਘੰਟੇ ਚਾਹੇ ਤੁਸੀਂ ਫੇਸ ਵਾਸ਼ ਕਰੋ ਜਾਂ ਨਾ ਕਰੋ, ਆਪਣਾ ਸਨਸਕਰੀਨ ਲਗਾ ਕੇ ਰੱਖੋ, ਜੇਬ 'ਚ ਸਨਸਕਰੀਨ ਰੱਖੋ ਔਰ ਵਾਟਰ ਬੋਟਲ ਰੱਖੋ, ਪਾਣੀ ਨਾਲ ਨਾਲ ਪੀਂਦੇ ਰਹੋ। ਪਾਣੀ ਵੀ ਘਟਦਾ ਹੈ ਜੀ ਧੁੱਪ ਦੇ ਵਿੱਚ, ਕਿਉਂਕਿ ਆਦਤ ਨਹੀਂ ਹੈ।
ਹੂੰ ਹੂੰ
ਜਿੰਨੇ ਵਲੰਟੀਅਰ ਮੈਂ ਇੰਟਰਨੈਟ ਤੇ ਦੇਖ ਰਿਹਾ, 10 ਚੋਂ 9 ਐਸੇ ਲੋਕ ਹੈ ਜਿਹੜੇ ਸਾਰਾ ਸਾਰਾ ਦਿਨ ਏਸੀ 'ਚ ਰਹਿੰਦੇ ਨੇ।
ਹੂੰ
ਸੋ ਉਹਨਾਂ ਨੇ ਧੁੱਪ ਨੂੰ ਫੇਸ ਹੀ ਹੁਣ ਕੀਤਾ ਐਕਚੁਅਲੀ।
ਜੀ ਜੀ।
ਸੋ ਉਹ ਥੋੜਾ ਥੋੜਾ ਸੋਚ ਕੇ ਖੂਬ ਸਾਰਾ ਪਾਣੀ ਪੀਓ, ਡੀਹਾਈਡਰੇਸ਼ਨ ਨਾ ਹੋਵੇ। ਦੂਸਰਾ ਸਨਸਕਰੀਨ ਲਗਾਓ। ਇਹ ਛੋਟੀਆਂ ਛੋਟੀਆਂ ਚੀਜ਼ਾਂ ਨੇ। ਬਾਕੀ ਰਹਿ ਗਿਆ ਪਿੰਡਾਂ ਦੀ ਡਾਈਟ ਬਹੁਤ ਵਧੀਆ ਜਿਹੜੇ ਤੁਸੀਂ ਲੋਕ ਖਾ ਰਹੇ ਹੋ, ਸੋ ਉਹਨੂੰ ਕੰਟੀਨਿਊ ਕਰੋ। ਅਗਰ
ਇਹ ਤਾਂ ਨਹੀਂ ਹੋਊਗਾ ਜਿਹੜੇ ਤੁਸੀਂ ਕਹਤਾ ਵੀ ਕਾਲੇ ਚਸ਼ਮੇ ਲਾ ਲਓ, ਮੁੜ ਕੇ ਸਾਰਾ ਪੰਜਾਬ ਕਾਲੇ ਚਸ਼ਮੇ ਲਾ ਕੇ ਸੇਵਾ ਕਰ ਰਿਹਾ ਤੇ ਲੋਕ ਕਹਿਣਗੇ ਇਹ ਤਾਂ ਹੜ੍ਹਾਂ ਦੇ ਵਿੱਚ।
ਨਹੀਂ ਸਰ, ਉਹਦਾ ਇੱਕ ਦੋ ਹੋਰ ਮੈਂ ਤੁਹਾਨੂੰ ਦੱਸਦਾ ਬੈਨੀਫਿਟ ਕੀ ਹੁੰਦਾ। ਜਦੋਂ ਤੁਸੀਂ ਕੋਈ ਵੀ ਗਲਾਸਿਸ ਲਗਾਉਂਦੇ ਹੋ, ਆਮ ਤੌਰ ਤੇ ਧੁੱਪ ਲੱਗ ਰਹੀ ਹੈ, ਇਨਫੈਕਸ਼ਨ ਹੋ ਰਹੀ ਹੈ, ਇੱਕ ਦੂਸਰੇ ਦੇ ਹੱਥ ਮਿਲ ਰਹੇ ਆ, ਗਲੇ ਮਿਲ ਰਹੇ ਆ, ਇੰਨਾ ਇਹ ਹੱਥ ਗੰਦੇ ਨੇ, ਮਾੜੀ ਜਿਹੀ ਖਾਰਿਸ਼ ਹੋਈ ਅੱਖ ਵੀ ਖੁਰਕ ਲੈਂਦੇ ਹੋ।
ਜੀ ਜੀ, ਹਾਂ,
ਸੋ ਆਈ ਇਨਫੈਕਸ਼ਨ ਵੀ ਜਿਹੜੀ ਹੈ ਉਹ ਆਉਣ ਵਾਲੇ ਦਿਨਾਂ 'ਚ ਵੱਧ ਜਾਣੀ ਹੈ, ਜੋ ਵੀ ਇੱਕ ਦੂਸਰੇ ਤੋਂ ਲੱਗਦੀਆਂ ਤਕਲੀਫਾਂ ਨੇ, ਕਿਉਂਕਿ ਪਾਪੂਲੇਸ਼ਨ ਸਾਰੀ ਇਕੱਠੀ ਹੋ ਗਈ, ਇੱਕ ਜਗ੍ਹਾ ਤੇ ਹੋ ਗਈ ਤੇ ਕੰਟੈਕਟ ਡਿਜ਼ੀਜ਼ਸ ਵੱਧ ਸਕਦੀਆਂ ਨੇ।
ਮੇਰੇ ਉਹਦੇ ਹੋਣੀ ਸੀ ਬਦਲੂਗੀ।
ਉਹਦੇ ਵਿੱਚ ਜਿੰਨਾ ਤੁਸੀਂ ਹਿਊਮਨ ਕੰਟੈਕਟ ਤੇ ਹੋਣਾ ਹੀ ਹੋਣਾ, ਲੋਕਾਂ ਨੇ ਇੱਕ ਦੂਸਰੇ ਤੇ ਮਿਲਣਾ ਹੀ ਮਿਲਣਾ। ਅਗਰ ਤੁਸੀਂ ਆਈ ਗਲਾਸਿਸ ਲਗਾ ਲੈਂਦੇ ਹੋ, ਉਹ ਸੋਨੇ ਤੇ ਸੁਹਾਗਾ ਹੈ, ਉਹ ਬੁਰਾ ਨਹੀਂ, ਉਹ ਸਟਾਈਲ ਸਟੇਟਮੈਂਟ ਨਹੀਂ ਹੈ, ਉਹ ਪ੍ਰੋਟੈਕਟਿਵ ਵੀ ਹੈ।
ਅੱਛਾ, ਇੱਕ ਤਾਂ ਸਿਸਟਮ ਹੈ ਕਿ ਜਿਹੜੇ ਪਿੰਡਾਂ ਵਾਲੇ ਨੇ, ਜਿਵੇਂ ਹੁਣ ਮੈਨੂੰ ਮਿਲਦੇ ਨੇ ਸਾਰੇ, ਉੱਥੇ ਅਪਣੱਤ ਹੁੰਦੀ ਹੈ ਕਿ ਸਾਡੇ ਕੋਲ ਸਾਡਾ ਆਪਣਾ ਆਇਆ, ਉਹ ਹੱਥ ਮਿਲਾਉਂਦੇ ਨੇ।
ਯੈਸ, ਤੇ ਤੁਸੀਂ ਮੈਂ ਹਾਂਜੀ ਹਾਂਜੀ,
ਮੈਂ ਦੱਸਣ ਲੱਗਿਆ ਜੀ, ਉਹ ਇਹ ਹੱਥ ਵਾਲੇ ਤਾਂ ਮਿਲਦਾ ਨਹੀਂ ਮੈਨੂੰ ਉੱਥੇ ਕੋਈ, ਮੈਨੂੰ ਨਾ ਮੈਨੂੰ ਜੱਫੀ ਵਾਲੇ ਮਿਲਦੇ ਨੇ।
ਤੇ ਸਤਿ ਸ਼੍ਰੀ ਅਕਾਲ ਕਰੋ, ਜੱਫੀ ਪਾਉਣ ਵਾਲੇ ਮਿਲਦੇ।
ਹੁਣ ਪੂਰੀ ਜੱਫੀ ਨੂੰ ਕਿਵੇਂ ਬਚਾਵਾਂ ਜੀ ਮੈਂ?
ਸੋ ਫਿਰ ਜਿਹੜੇ ਜੱਫੀ ਪਾ ਰਹੇ ਭਾਜੀ, ਉਹ ਵੀ ਰੋਜ਼ ਇਸ਼ਨਾਨ ਕਰੋ ਸਾਬਣ ਪਾਣੀ ਨਾਲ ਚੰਗੀ ਤਰ੍ਹਾਂ ਔਰ ਸਫਾਈ ਦਾ ਧਿਆਨ ਰੱਖੋ। ਇਹ ਦੇਖੋ, ਮੇਲ ਮਿਲਾਪ ਤੇ ਕਰਨਾ ਹੀ ਪੈਣਾ।
ਮਜ਼ਾਕ ਦੀ ਗੱਲ ਮਜ਼ਾਕ 'ਚ ਰਹੀ, ਕਿਉਂਕਿ ਜਿਹੜਾ ਸਮਾਂ ਆਉਣ ਵਾਲਾ ਬਹੁਤ ਭਿਆਨਕ ਹੈ, ਕਿਉਂਕਿ ਬਿਮਾਰੀਆਂ ਬਹੁਤ ਆਉਣੀਆਂ।
ਹਾਂ
ਆਪਾਂ ਸੱਚੀ ਮੁੱਚੀ ਥੋੜਾ ਪ੍ਰੀਕਾਸ਼ਨ ਰੱਖੀਏ ਔਰ ਕੋਸ਼ਿਸ਼ ਕਰੀਏ ਹੱਥ ਮਿਲਾਉਣ ਦੀ ਬਜਾਏ ਸਾਰੇ ਸਤਿ ਸ਼੍ਰੀ ਅਕਾਲ ਕਰੀਏ ਦੂਰੋਂ। ਗੁਰੂ ਜੀ ਦੀ ਫਤਿਹ ਜ਼ਿਆਦਾ ਵਧੀਆ ਲੱਗੂ, ਨਾਲੇ ਫਤਿਹ ਜ਼ਿਆਦਾ ਉਹਦਾ
ਹਾਂ, ਫਤਿਹ ਬੁਲਾ ਲਓ।
ਅੱਛਾ ਲੱਗੂ ਸਾਰਿਆਂ ਨੂੰ ਔਰ ਆਪਾਂ ਥੋੜਾ ਬਿਮਾਰੀਆਂ ਤੋਂ ਵੀ ਬਚਾਂਗੇ ਇਹਨਾਂ ਚੀਜ਼ਾਂ।
ਬਾਕੀ ਜੋ ਕੰਮ ਚੱਲ ਰਿਹਾ ਸੀ ਲੋਕ ਫੇਸਬੁੱਕ ਤੇ ਦੇਖ ਰਹੇ ਹੈ। ਮੈਂ ਪਿੱਛੋਂ ਪੱਟੀ ਦਾ ਹੀ ਰਹਿਣ ਵਾਲਾ ਹਾਂ ਜੀ।
ਅੱਛਾ ਜੀ।
ਸੋ ਮੈਨੂੰ ਤੇ ਮਾਝੇ ਏਰੀਏ ਦੀ ਜੜ ਦਾ ਪਤਾ ਹੈ, ਸਾਰਿਆਂ ਦਾ ਪਤਾ ਹੈ, ਸਾਰੇ ਵੈਲਕਮਿੰਗ ਹੈ, ਸਾਰੇ ਜਾਨ ਛਿੜਕਦੇ, ਕਿਸੇ ਦੇ ਘਰ ਕੁਝ ਹੈ ਜਾਂ ਨਹੀਂ ਹੈ, ਹਰ ਬੰਦਾ ਜਾਨ ਦੇਣ ਨੂੰ ਤਿਆਰ ਬੈਠਾ।
ਜੀ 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 ਹਾਂ, ਜਿਹੜਾ ਪਾਣੀ ਅਸੀਂ ਦੇ ਕੇ ਆਉਂਦੇ ਹਾਂ, ਜਿਹੜਾ ਪਾਣੀ ਦੇ ਕੇ ਆਉਂਦਾ ਨਾ ਵੀ ਤੁਹਾਡੇ ਪੀਣ ਵਾਸਤੇ ਆ, ਉਹ ਜਦੋਂ ਅਸੀਂ ਜਾਂਦੇ ਸਾਨੂੰ ਮੁੜ ਕੇ ਪਿਲਾਉਣ ਲੱਗ ਜਾਂਦੇ ਨੇ।
ਹਾਂ,
ਉਹਨਾਂ ਨੂੰ ਇਹ ਹੁੰਦਾ ਅਸੀਂ ਘਰ ਵਾਲਾ ਨਹੀਂ ਪਾਣੀ ਇਹਨਾਂ ਨੂੰ ਇਹ ਪਿਲਾਈਏ।
ਹਾਂ,
ਸਾਨੂੰ ਫਿਰ ਲੱਗਦਾ ਯਾਰ ਆਹ ਤਾਂ ਗਲਤ ਹੋ ਗਿਆ, ਅਸੀਂ ਫਿਰ ਜਾ ਕੇ ਵਾਪਸ ਦੇ ਕੇ ਆਉਂਦੇ ਹਾਂ।
ਔਖਾ ਘੜੀ ਆਉਂਦੀ ਹੈ ਜੀ, ਮਾਝੇ ਨੇ ਤੇ ਸਾਰੀ ਉਮਰ ਹੀ ਚੱਲੀ, ਉਹ ਤਗੜੇ ਨੇ ਬੰਦੇ।
ਸਾਰੀ ਉਮਰ ਚੱਲਿਆ।
ਬਟ ਅਗਰ ਇਨਫੋਰਮੇਸ਼ਨ ਹੋਵੇ ਤੇ ਜਿਹੜੇ ਛੋਟੇ ਬੱਚੇ ਨੇ, ਜਿਹੜੀ ਲੇਡੀਜ਼ ਹੈ, ਕਈ ਵਾਰੀ ਨਹੀਂ ਪੜ੍ਹੇ ਲਿਖੇ ਲੋਕ ਹੈਗੇ ਜਾਂ ਘੱਟ ਪੜ੍ਹੇ ਨੇ ਜਾਂ ਜਾਣਕਾਰੀ ਨਹੀਂ ਹੈਗੀ, ਉਹਨਾਂ ਲੋਕਾਂ ਨੂੰ ਥੋੜ੍ਹਾ ਜਿਹਾ ਧਿਆਨ ਰੱਖਣਾ ਹੈ। ਹੱਥਾਂ ਦਾ ਪੈਰਾਂ ਦਾ ਧਿਆਨ ਰੱਖੋ। ਹਾਂ, ਆਪਣੇ ਏਰੀਏ 'ਚ ਮਾਝੇ 'ਚ ਸਭ ਤੋਂ ਜ਼ਿਆਦਾ ਪਾਉਂਦੇ ਆ ਜੀ, ਕਹਿ ਸਕਦੇ ਹੋ ਤੁਸੀਂ ਹੱਥ ਦੇ ਬਣੇ, ਲੈਦਰ ਦੇ ਬਣੇ ਗੁਰਗਾਬੀਆਂ ਪਾਉਂਦੇ ਆਪਾਂ, ਠੀਕ ਹੈ, ਖੋਸੇ ਪਾਉਂਦੇ ਆ, ਉਹਦੇ ਨਾਲ ਵੀ ਪ੍ਰੋਬਲਮ ਆਊਗੀ।
ਜੀ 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 ਹਾਂ, ਉਹਦੇ ਨਾਲ ਪ੍ਰੋਬਲਮ ਆਊਗੀ।
ਅਗਰ ਤੁਹਾਡੇ ਕੋਲ ਰਬੜ ਦੀਆਂ ਚੱਪਲਾਂ ਹੈਗੀਆਂ, ਕੈਂਚੀ ਚੱਪਲ ਜਿਹਨੂੰ ਕਹਿੰਦੇ ਆ, ਉਹ ਪਾਓ, ਲਾਓ, ਪਾਓ, ਲਾਓ ਤੇ ਸੁੱਕੀ ਪਾਓ, ਜਿਹਦੇ ਨਾਲ ਡਰਾਈਨੈਸ ਹੋਵੇ, ਤੁਹਾਡੇ ਪਾਣੀ ਦੇ ਜ਼ਿਆਦਾ ਦੇਰ ਪਾਣੀ ਲੱਗਾ ਰਵੇਗਾ ਤੇ ਮੁਸ਼ਕਲ ਆਏਗੀ।
ਜੀ
ਉਹ ਟਾਈਮ ਚਲਾ ਗਿਆ ਜਦੋਂ ਬੜੇ ਲੋਕ ਝੋਨਾ ਆਪ ਲਾਉਂਦੇ ਸੀ।
ਜੀ ਜੀ ਜੀ
ਅਸੀਂ ਉਦੋਂ ਵੀ ਦੇਖਿਆ ਹੈ ਤੇ ਪੈਰਾਂ ਦੀ ਵਾਈਆਂ ਪੱਟ ਜਾਂਦੀਆਂ ਸੀਗੀਆਂ, ਅੱਡੀਆਂ ਖਰਾਬ ਹੁੰਦੀਆਂ ਸੀ। ਉਸ ਤਰ੍ਹਾਂ ਦੇ ਹੁਣ ਸਪੈਸ਼ਲੀ ਯੰਗ ਬੱਚੇ ਤੇ ਨਹੀਂ ਹੈ।
ਜੀ।
ਹੁਣ ਖੇਤਾਂ 'ਚ ਜਾਣਾ ਵੀ ਪੈ ਰਿਹਾ, ਬੇੜੀਆਂ 'ਚ ਵੀ ਬਹਿ ਰਹੇ ਆ, ਨਿਕਲ ਰਹੇ ਆ, ਗਿੱਲੇ ਹੋ ਰਹੇ ਆ, ਸੇਵਾ ਕਰ ਰਹੇ, ਉਹਨਾਂ ਲੋਕਾਂ ਨੂੰ ਧਿਆਨ ਰੱਖਣਾ ਪੈਣਾ।
ਐਕਚੁਅਲੀ ਛੋਟੇ ਬੱਚੇ ਨੂੰ ਉੱਥੇ ਸਮਝ ਨਹੀਂ ਸੀ ਇਸ ਗੱਲ ਦੀ, ਉਹ ਪਾਣੀ 'ਚ ਜਾ ਕੇ ਖੇਡਦੇ ਨੇ ਉੱਥੇ, ਉਹਨਾਂ ਨੂੰ ਤਾਂ ਐਂ ਲੱਗਦਾ ਵੀ ਕੋਈ ਗੱਲ ਨਹੀਂ, ਕਿਉਂਕਿ ਵੱਡੇ ਬਜ਼ੁਰਗਾਂ ਨੂੰ ਸਭ ਪਤਾ ਹੈ, ਛੋਟੇ ਬੱਚੇ ਤਾਂ ਖੇਡਦੇ ਫਿਰਦੇ ਨੇ ਉੱਥੇ ਪਿੰਡਾਂ 'ਚ, ਉਹ ਹਾਂ ਇਗਨੋਰ ਹੋ ਰਹੇ ਨੇ, ਉਹਦੇ ਵਿੱਚ ਜ਼ਿਆਦਾ ਪ੍ਰੋਬਲਮ ਹੋ ਰਹੀ ਹੈ ਬੱਚਿਆਂ ਨੂੰ।
ਹਾਂ, ਉਹ ਇਗਨੋਰ ਵੀ ਹੋ ਰਹੇ ਆ, ਬਿਲਕੁਲ ਹੋ ਰਹੇ। ਸੋ ਧਿਆਨ ਤੇ ਦੇਖੋ, ਅਸੀਂ ਇਨਫੋਰਮੇਸ਼ਨ ਦੇ ਰਹੇ ਹਾਂ।
ਅਸੀਂ ਕੁਛ
ਜਿਹੜੇ ਨਿੱਕੂ ਭਾਜੀ ਹੈ ਲੁਧਿਆਣੇ ਤੋਂ ਗਏ ਨੇ, ਮੈਂ ਰੋਜ਼ ਇਹਨਾਂ ਨੂੰ ਫੋਲੋ ਕਰਦਾ, ਜਿਸ ਤਰ੍ਹਾਂ ਦਾ ਕੰਮ ਸਾਰੀ ਸਿੰਗਿੰਗ ਕਮਿਊਨਿਟੀ, ਪੰਜਾਬੀ ਕਮਿਊਨਿਟੀ ਕਰਦੀ,
ਜੀ ਸਾਰੇ ਕਰ ਰਹੇ ਸੀ ਜੀ
ਉਹਦਾ ਤੇ ਪੈਰਲਲ ਕੋਈ ਨਹੀਂ, ਉਹਦੇ ਬਰਾਬਰ ਕੋਈ ਨਹੀਂ।
ਜੀ,
ਬਾਕੀ ਇੱਕ ਦੂਸਰੇ ਦਾ ਹੈਲਪਿੰਗ ਹੈਂਡ ਮੰਨਣਾ ਪਊਗਾ, ਐਗਜ਼ਾਮਪਲ ਹੈ, ਐਗਜ਼ਾਮਪਲ ਹੈ ਇਹ ਚੀਜ਼ ਦਾ ਅੱਜ ਅਸੀਂ ਮੰਨਦੇ ਹਾਂ।
ਬਿਲਕੁਲ ਸਰ, ਬਿਲਕੁਲ ਸਰ
ਬਾਕੀ ਅਸੀਂ ਲਾਈਵ ਦੇ ਉੱਤੇ ਕਈ ਲੋਕਾਂ ਦੇ ਰਿਸਪੌਂਸਿਸ ਆ ਰਹੇ ਨੇ।
ਜੀ।
ਸੋ ਅਸੀਂ ਇਹ ਮੰਨ ਰਹੇ ਹਾਂ ਕਿ ਹੈਲਥ ਦਾ ਧਿਆਨ ਰੱਖੋ। ਹੜ੍ਹ ਚਲਾ ਗਿਆ, ਹੜ੍ਹ ਨਿਕਲ ਗਿਆ, ਜਿਹੜਾ ਸਮਾਨ ਬਚਣਾ ਸੀ ਪਰਮਾਤਮਾ ਨੇ ਬਚਾ ਦਿੱਤਾ, ਜਿਹੜਾ ਭਾਈ ਨਹੀਂ ਬਚਿਆ ਕੋਈ ਗੱਲ ਨਹੀਂ, ਸਿਹਤ ਹੋਈ ਤੇ ਸਭ ਕੁਝ ਹੈ,
ਹਾਂ, ਸਰੀਰ ਤੰਦਰੁਸਤ ਬਚ ਕੇ ਨਿਕਲਿਆ, ਫਿਰ ਦੁਬਾਰਾ ਬਣਾ ਲਾਂਗੇ। ਡਾਕਟਰ ਸਾਹਿਬ, ਸੇਵਾ ਤਾਂ ਲੋਕ ਇੰਨੀ ਕਰ ਰਹੇ ਨੇ, ਸਭ ਘਰ ਵੀ ਬਣਾ ਦੇਣੇ ਸਾਡੇ ਲੋਕਾਂ ਨੇ।
ਬਣ ਜਾਣਗੇ, ਬਣ ਜਾਣਗੇ।
ਸਾਡੇ ਕੋਲੇ ਫਿਰੋਜ਼ਪੁਰ ਦੇ ਮੈਨੂੰ ਲੱਗਦਾ 26 ਕੁ ਪਿੰਡ ਤਾਂ ਮੇਰੇ ਕੋਲ ਜਿੱਥੇ ਮੈਂ ਬੈਠਾ ਉੱਥੇ ਨੇ, ਸਾਡੇ ਕੋਲੇ 13 ਪਿੰਡ ਪਾਣੀ ਦੇ ਇੱਧਰ ਨੇ, 13 ਪਿੰਡ ਪਰਲੇ ਪਾਸੇ ਨੇ ਪਾਣੀ ਤੋਂ। ਤੇ ਉੱਧਰ ਹੁਸੈਨੀ ਵਾਲਾ ਜਾਂ ਫਰੀਦਕੋਟ ਸਾਈਡ ਜਿਹੜੇ ਉਧਰ ਇਲਾਕੇ ਨੇ, ਕਾਫੀ ਮੈਨੂੰ ਪਿੰਡ ਪ੍ਰੋਪਰ ਯਾਦ ਨਹੀਂ, ਬਹੁਤ ਪਿੰਡ ਨੇ ਜੀ।
ਹਾਂ, ਉਧਰ ਮੱਲਾ ਵਾਲਾ ਹੈਗਾ ਉਹ। ਹਾਂ ਹਾਂ
ਪਰ ਲੋਕਾਂ ਨੇ ਉੱਥੇ ਹਨੇਰੀ ਲਿਆਂਦੀ ਪਈ ਹਰ ਚੀਜ਼ ਦੀ। ਮੈਨੂੰ ਲੱਗਦਾ ਮੈਂ ਜਦੋਂ ਸ਼ੁਰੂ ਹੋਇਆ ਸੀ, ਮੈਨੂੰ ਲੱਗਦਾ ਸੀ ਵੀ ਇੱਥੇ ਆਹ ਪਿੰਡ ਇੰਨੇ ਕੁ ਕਿਵੇਂ ਕੈਪਚਰ ਕਰ ਪਾਵਾਂਗੇ। ਹੁਣ ਐਂ ਲੱਗਦਾ ਕਿ ਚਾਹੇ ਸਾਡੇ ਕੋਲ ਸਾਰਾ ਪੂਰਾ ਫਿਰੋਜ਼ਪੁਰ ਇਲਾਕਾ, ਮੇਰੇ ਸਰਕਲ 'ਚ ਜਿੰਨੇ ਬੰਦੇ ਨੂੰ ਜਿਹੜੀ ਟੀਮਾਂ ਲੱਗੀਆਂ ਨੇ, ਅਸੀਂ ਪੂਰਾ ਫਿਰੋਜ਼ਪੁਰ ਇਲਾਕਾ ਸਾਂਭਿਆ ਅੱਜ ਉੱਧਰ ਔਰ ਇੱਕ ਦੂਜੇ ਦੇ ਕੰਟੈਕਟ ਦੇ ਵਿੱਚ ਆ, ਜਿੱਧਰ ਜਿਹਨੂੰ ਲੋੜ ਪੈਂਦੀ ਉੱਧਰ ਬੰਦੇ ਭੇਜੀ ਜਾਂਦੇ ਆ। ਸਾਡੇ ਕੋਲ ਸੇਵਾਦਾਰ ਜਿਹੜੇ ਆ ਰਹੇ ਨੇ ਲੋਕ ਸਾਡੇ ਪਿੰਡਾਂ 'ਚੋਂ, ਨਾ ਰਾਸ਼ਨ ਮੁੱਕ ਰਿਹਾ, ਨਾ ਮੱਝਾਂ ਦਾ ਸਮਾਨ ਮੁੱਕ ਰਿਹਾ, ਲਗਾਤਾਰ ਆਈ ਜਾ ਰਿਹਾ।
ਹੂੰ ਹੂੰ ਹੂੰ
ਔਰ ਕਿਉਂਕਿ ਕਈ ਲੋਕ ਕੀ ਕਹਿੰਦੇ ਨੇ ਕਿ ਐਕਸੈਸ ਦੇ ਵਿੱਚ ਸਮਾਨ ਹੋ ਗਿਆ। ਭਰਾਵੋ, ਮੇਰੀ ਇੱਕ ਗੱਲ ਵੀ ਧਿਆਨ ਰੱਖਿਓ, ਇਹ ਪਿੰਡਾਂ ਵਾਲੇ ਲੋਕ ਨੇ, ਜਦੋਂ ਆਪਾਂ ਵੰਡਦੇ ਆ ਨਾ, ਇੱਕ ਪਿੰਡ 'ਚ ਆਪਾਂ ਰਾਸ਼ਨ ਵੰਡਤਾ, ਇੱਕ ਇੱਕ ਬੋਰੀ ਉਹਦੀ ਚੋਖਰ ਦੀ ਦਿੱਤੀ ਜਾਂ ਅਚਾਰ ਦੀ ਦਿੱਤੀ, ਕੀ ਤੁਹਾਨੂੰ ਲੱਗਦਾ ਇਹਦੇ ਨਾਲ ਇਹ ਸਾਰੀ ਜ਼ਿੰਦਗੀ ਕੱਢ ਲੈਣਗੇ? ਇਹ ਤਾਂ 10 ਤੋਂ 15 ਦਿਨ ਦੀ ਇੱਕ ਰਾਸ਼ਨ ਬਾਅਦ ਇਹ ਆਪਾਂ ਨੂੰ ਫਿਰ ਦੁਬਾਰਾ ਗੇੜੇ ਲਾਉਣੇ ਪੈਣੇ ਨੇ। ਇਹ ਹਰ 10 ਦਿਨ ਬਾਅਦ ਇਹਨਾਂ ਕੋਲ ਦੁਬਾਰਾ ਦੁਬਾਰਾ ਜਾਣਾ ਪੈਣਾ, ਜਦ ਤੱਕ ਇਹ ਪੈਰਾਂ ਤੇ ਨਹੀਂ ਹੁੰਦੇ।
ਅਸੀਂ ਵੀ ਅੱਜ ਨਿੱਕੂ ਭਾਜੀ ਨਾਲ ਡਿਸਕਸ ਕਰ ਰਹੇ ਹਾਂ ਕਿ ਜਦੋਂ ਥੋੜਾ ਜਿਹਾ ਆ ਵਲੰਟੀਅਰ ਸੇਵਾ ਜਿਹੜੀ ਕਿ ਇਸ ਟਾਈਮ ਚੱਲ ਰਹੀ ਹੈ ਨਾ, ਇਹਦੇ ਬਾਅਦ ਵੀ ਟੀਮ ਬੀ ਸੀ ਆਉਣਗੀਆਂ, ਹੈਲਥ ਦੀਆਂ ਟੀਮਾਂ ਦਾ ਅਜੇ ਕੰਮ ਸ਼ੁਰੂ ਹੋਣਾ।
ਹਾਂ, ਹੋਣਾ।
ਮੈਂ ਆਪਣੇ ਵੱਲੋਂ ਇਹ ਕਹਿ ਰਿਹਾ, ਨਿੱਕੂ ਭਾਜੀ ਤੋਂ ਜਦੋਂ ਮਰਜ਼ੀ ਸਾਡਾ ਨੰਬਰ ਲੈ ਲੈਣਾ ਜੀ। ਕਿਸੇ ਨੂੰ skin related, plastic surgery related ਕੋਈ ਜਾਣਕਾਰੀ ਚਾਹੀਦੀ ਹੈ, ਮੇਰੇ ਕੋਲ ਤੁਸੀਂ ਫੋਨ ਵੀ ਕਰ ਸਕਦੇ ਹੋ। ਜੋ ਮੈਂ ਆਨਲਾਈਨ ਸੇਵਾ ਕਰ ਸਕਦਾ ਉਹ ਤੇ ਹਾਜ਼ਰ ਹੈ। ਕੁਝ ਦਿਨਾਂ 'ਚ ਇਹਨਾਂ ਦੇ ਨਾਲ ਅਸੀਂ ਪਲਾਨ ਕਰਾਂਗੇ, ਉੱਥੇ ਆਉਣਾ, ਉੱਥੇ ਕਰਾਂਗੇ ਜੀ ਪਲਾਨ।
ਮੈਂ ਉਹੀ ਕਹਿਣ ਲੱਗਿਆ ਸੀ, ਤੁਹਾਨੂੰ ਨਾਲ ਹੀ ਲੈ ਜਾਣਾ ਸੀ ਉੱਥੇ।
ਫਿਲਹਾਲ ਇਸ ਕਰਕੇ ਨਹੀਂ ਕਰ ਰਹੇ ਕਿਉਂਕਿ ਬੜੇ ਲੋਕ ਉੱਥੇ ਪਹੁੰਚੇ ਹੋਏ ਨੇ ਤੇ ਇਸ ਟਾਈਮ ਕੋਈ ਅਸੀਂ ਐਜ਼ ਅ ਡਾਕਟਰ ਕਈ ਵਾਰੀ ਕਹਿੰਦੇ ਆ ਕਿ ਜਦੋਂ ਇੱਕ ਰਿਸ਼ਤੇਦਾਰ ਬਿਮਾਰ ਹੁੰਦਾ, 25-30 ਰਿਸ਼ਤੇਦਾਰ ਇਕੱਠੇ ਆ ਜਾਂਦੇ ਨੇ, ਰਿਸ਼ਤੇਦਾਰ ਤੇ ਅੱਧੀ ਰਾਤ 'ਚ ਨਹੀਂ ਠੀਕ ਹੁੰਦਾ।
ਹੂੰ ਹੂੰ ਜੀ ਜੀ ਹਾਂ
ਅਸੀਂ ਉਹਨਾਂ ਨੂੰ ਕਹਿੰਦੇ ਕਿ ਆਪ ਦੀਆਂ ਡਿਊਟੀਆਂ ਬੰਨ ਲਓ, ਇੱਕ ਦਿਨ ਇੱਕ ਆਏ, ਅਗਲੇ 25 ਦਿਨ ਤੱਕ 25 ਮਿਲ ਜਾਣ ਤਾਂ ਕਿ ਬੰਦਾ ਤੁਹਾਡਾ ਠੀਕ ਹੋ ਜਾਏ।
ਹਾਂ, ਦੂਜੇ ਦਿਨ ਠੀਕ ਹੋ ਸੀ।
ਹੁੰਦਾ ਕੀ ਹੈ, 25 ਇਕੱਠੇ ਆਏ ਤੇ 25 ਦੇ 25 ਇਕੱਠੇ ਚਲੇ ਗਏ, ਉਹਦੇ ਬਾਅਦ ਰਿਸ਼ਤੇਦਾਰ ਫਿਰ 24 ਦਿਨ ਵਿਹਲਾ ਰਹਿੰਦਾ ਹੈ।
ਬਾਕੀ 24 ਦਿਨ, 24 ਦਿਨ ਮਰੀਜ਼ ਇਕੱਲਾ ਪਿਆ।
ਹਾਂ, ਉਹ ਨਾ ਕਰੀਏ। ਅਸੀਂ ਪਲਾਨ ਇਹ ਕਰਾਂਗੇ, ਮਤਲਬ ਅਸੀਂ ਕੋਈ ਇਹ ਚੀਜ਼ ਨਹੀਂ ਸੋਚ ਕੇ ਚੱਲ ਰਹੇ ਕਿ ਇਹ ਇੱਕ ਦਿਨ ਦਾ ਕੰਮ ਹੈ, ਇਹ ਪੂਰਾ ਸੈਪਟੰਬਰ ਜਿਹੜਾ ਹੈ ਇਹ ਮਹੀਨਾ ਔਖਾ ਨਿਕਲੇਗਾ।
ਜੀ ਜੀ
ਉਹਦੇ 'ਚ ਸਕਿਨ ਦੀਆਂ, ਹੈਲਥ ਦੀਆਂ ਕੋਈ ਵੀ ਛੋਟੇ-ਮੋਟੇ ਇਸ਼ੂਜ਼ ਆਉਣਗੇ।
ਜੀ
ਬਾਕੀ ਪਰਮਾਤਮਾ ਸਾਰਿਆਂ ਨੂੰ ਸਿਹਤ ਬਖਸ਼ੂਗਾ। ਮਾਝੇ ਦੇ ਲੋਕ ਤਗੜੇ ਮੈਂਟਲੀ ਵੀ ਤੇ ਫਿਜ਼ੀਕਲੀ ਵੀ, ਤੁਸੀਂ ਵੇਖ ਚੁੱਕੇ ਹੋ, ਮਾੜੀ ਮੋਟੀ ਚੱਲਦੇ ਆ, ਚੱਲੀ ਜਾਂਦੇ ਕੰਮ।
ਜੀ ਬਿਲਕੁਲ, ਫਿਜ਼ੀਕਲੀ ਵੀ ਹੈ। ਹਾਂ, ਨਾ ਜੀ ਨਾ ਨਾ
ਬਾਕੀ ਰਹਿ ਗਿਆ ਚਮੜੀ ਚੁਮੜੀ ਦੇ ਰੋਗ, ਜੇ ਭਾਈ ਸਾਹਿਬ ਕਿਸੇ ਨੂੰ ਵੀ ਹੋਏਗੀ ਹਾਜ਼ਰ ਖੜੇ ਅਸੀਂ ਆਵਾਂਗੇ any time, any time.
ਜੀ। Thank you doctor Sahib, thank you very much, ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ। ਔਰ ਜਿੰਨੇ ਵੀ ਭੈਣ ਭਰਾ ਦੇਖਦੇ ਨੇ, ਥੋੜ੍ਹਾ ਜਿਹਾ ਪਰਹੇਜ਼ ਰੱਖਿਓ ਫੇਸ ਨੂੰ, ਆਪਾਂ ਹੁਣ ਢੱਕ ਕੇ ਕੰਮ ਕਰਾਂਗੇ ਕਿਉਂਕਿ ਫੇਸ ਦਿਖਾਉਣ ਵਾਲਾ ਮੇਰਾ ਦੇਖੋ ਸਾਰਾ ਸਵੈਲਿੰਗ ਹੋਈ ਪਈ ਆ, ਸਾਰਾ ਨੱਕ ਵੀ ਐਂ ਲੱਗਣ ਲੱਗਾ, ਮੇਰੇ ਤਾਂ ਨੱਕ ਹੀ ਮੇਰਾ ਲੱਗਦਾ ਨਹੀਂ ਡਾਕਟਰ ਸਾਹਿਬ।
ਨਹੀਂ, ਬਸ ਹੁਣ ਤੁਸੀਂ ਤਿਆਰੀ ਕਰੋ, 2 ਦਿਨਾਂ 'ਚ ਤੁਹਾਨੂੰ ਇਹ ਫੇਰ ਦੁਬਾਰਾ ਹੀ ਕਰ ਦੇਣਾ ਸੈੱਟ।
ਮੇਰਾ ਮੂੰਹ ਮੇਰਾ ਲੱਗਣੋਂ ਹਟ ਗਿਆ। ਚਲੋ ਕੋਈ ਗੱਲ ਨਹੀਂ, ਸਾਡੇ ਪੰਜਾਬੀ ਤੰਦਰੁਸਤ ਹੋ ਜਾਣ।
2 ਦਿਨ ਦੇ ਵਿੱਚ will make you okay, ਕੋਈ ਚੱਕਰ ਨਹੀਂ।
Thank you, thank you very much ਜੀ। ਸੋ ਮਿਲਦੇ ਹਾਂ ਜੀ। ਮੈਂ 2 ਦਿਨ ਦੀ ਛੁੱਟੀ ਲਈ ਹੈ ਸਿਰਫ ਸਕਿਨ ਕਰਕੇ, ਇਨਫੈਕਸ਼ਨ ਕਰਕੇ, ਕੋਈ ਹੋਰ ਮੇਰੇ ਤੋਂ ਇਨਫੈਕਟਡ ਨਾ ਹੋਵੇ, ਕਿਉਂਕਿ ਉੱਥੇ ਸੱਚੀ ਕਹਿਣਾ ਨਾ ਕੋਈ ਸਤਿ ਸ਼੍ਰੀ ਅਕਾਲ ਕਹਿੰਦਾ, ਨਾ ਕੋਈ ਹੱਥ ਮਿਲਾਉਂਦਾ, ਸਿੱਧੇ ਜੱਫੀਆਂ ਪਾਉਂਦੇ ਆ। ਪਿਆਰ ਤੁਸੀਂ ਬਹੁਤ ਕਰਦੇ ਹੋ, ਪਰ ਥੋੜ੍ਹਾ ਆਪਾਂ ਇਨਫੈਕਸ਼ਨ ਦਾ ਵੀ ਧਿਆਨ ਰੱਖੀਏ ਤਾਂ ਕਿ ਆਪਾਂ ਸਾਰੇ ਸੇਵਾ ਕਰਦੇ ਰਹੀਏ ਉੱਥੇ। ਔਰ ਆਪਣੇ ਆਪਣੇ ਇਲਾਕੇ ਸਾਂਭ ਕੇ ਰੱਖੋ ਜਿੰਨੇ ਵੀ ਜਿੱਥੇ ਜਿੱਥੇ ਤੁਸੀਂ ਹੈਗੇ, ਬਟ ਡਟੇ ਰਹੋ ਇੱਦਾਂ ਹੀ। ਜਿੰਨੇ ਆਰਟਿਸਟ ਭਰਾ ਨੇ ਜਿਉਂਦੇ ਵਸਦੇ ਰਹਿਣ। ਮਨਕਿਰਤ ਜਿਉਂਦਾ ਵਸਦਾ ਰਹੇ ਭਰਾ। ਲੋਕਾਂ ਨੂੰ ਇਹ ਲੱਗਣ ਲਾਤਾ ਮਨਕਿਰਤ ਨੇ ਵੀ ਪਿੰਡਾਂ ਦੇ ਵਿੱਚ ਇਕੱਲਾ ਰਾਸ਼ਨ ਨਹੀਂ, ਅਸੀਂ ਪੈਸੇ ਦੀ ਵੀ ਤੋੜ ਨਹੀਂ ਆਉਣ ਦਿੰਦੇ, ਟਰੈਕਟਰਾਂ ਦੀ ਤੋੜ ਨਹੀਂ ਆਉਣ ਦਿੰਦੇ। ਔਰ ਉਹਦੇ ਨਾਲ ਨਾਲ ਜੱਸੀ ਵੀਰ ਨੇ ਜਿੰਨਾ ਪੂਰੇ ਪੰਜਾਬ ਦੇ ਇਲਾਕੇ ਜੱਸੀ ਵੀਰ ਨੇ ਸਾਂਭ ਕੇ ਰੱਖੇ ਹੋਏ ਨੇ, ਹਰ ਇਲਾਕੇ 'ਚ ਜਿੱਥੇ ਕਿਸ਼ਤੀਆਂ ਦੀ ਲੋੜ ਪੈਂਦੀ ਆ, ਕਿਸੇ ਕਿਸੇ ਵੀ ਚੀਜ਼ ਦੀ ਲੋੜ ਪੈਂਦੀ ਆ, ਅਸੀਂ ਜੱਸੀ ਭਰਾ ਨੂੰ ਫੋਨ ਕਰਦੇ ਹਾਂ ਕਿ ਇਸ ਇਲਾਕੇ ਦੇ ਵਿੱਚ ਸਾਨੂੰ ਆਹ ਚੀਜ਼ ਚਾਹੀਦੀ ਹੈ। ਅੱਧੇ ਘੰਟੇ ਦੇ ਵਿੱਚ ਸਾਨੂੰ ਪਤਾ ਨਹੀਂ ਕਿੱਥੋਂ ਕਿੱਥੋਂ ਫੋਨ ਆਉਂਦੇ ਨੇ, ਔਰ ਕਨਗੋ, ਪਟਵਾਰੀ, ਤਹਿਸੀਲਦਾਰ ਇੱਦਾਂ ਆਉਂਦੇ ਨੇ ਕਿ ਭਾਈ ਸਾਹਿਬ ਦੁਬਾਰਾ ਉੱਪਰ ਫੋਨ ਨਾ ਕਰਾਇਓ, ਸਾਨੂੰ ਦੱਸੋ ਅਸੀਂ ਆਪਣੇ ਇਲਾਕੇ ਤੋਂ ਬਿਨਾਂ ਬਾਕੀ ਇਲਾਕਿਆਂ 'ਚ ਵੀ ਸੇਵਾ ਕਰਨ ਨੂੰ ਰੈਡੀ ਹਾਂ। ਸੋ ਜਿੰਨੇ ਕਨਗੋ, ਤਹਿਸੀਲਦਾਰ, ਪਟਵਾਰੀ ਲੱਗੇ ਨੇ ਉਹਨਾਂ ਦਾ ਵੀ ਤਹਿ ਦਿਲ ਤੋਂ ਸ਼ੁਕਰੀਆ ਅਦਾ। ਪਿੰਡਾਂ ਦੇ ਸਰਪੰਚ, ਪੰਚ, ਜਿੰਨੇ ਏਰੀਏ ਦੇ ਵਿੱਚ ਕੋਈ ਕਿਸੇ ਤਰ੍ਹਾਂ ਦਾ ਵੀ ਕੋਈ ਡੇਰਾ, ਆਸ਼ਰਮ, ਹਰ ਜਗ੍ਹਾ ਤੋਂ ਸੇਵਾ ਸਭ ਜਗ੍ਹਾ ਪਹੁੰਚ ਰਹੀ ਹੈ। ਐਂਡ ਕੋਸ਼ਿਸ਼ ਕਰਿਓ ਕੋਈ ਬੰਦਾ ਧਰਮਾਂ ਦਾ ਕੋਈ ਬਖੇੜਾ ਨਾ ਪਾਇਓ, ਕੋਈ ਹਿੰਦੂ, ਮੁਸਲਮਾਨ, ਸਿੱਖ, ਇਹ ਮਜ਼ਹਬਾਂ ਦੀ ਗੱਲ ਨਾ ਕਰਿਓ। ਕਿਹੜੇ ਡੇਰੇ ਤੋਂ, ਕਿਹੜੇ ਆਸ਼ਰਮ ਤੋਂ, ਕਿਹੜੇ ਗੁਰੂ ਘਰ ਤੋਂ ਸੇਵਾ ਆ ਰਹੀ ਹੈ, ਇਹ ਗੱਲਾਂ ਨਾ ਕਰਿਓ, ਸਿਰਫ ਸੇਵਾ ਕਰਿਓ। ਵਾਹਿਗੁਰੂ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਜਲਦੀ ਤੰਦਰੁਸਤੀਆਂ ਬਖਸ਼ੇ।